ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਚੱਲਦੀ ਏ ਪੂਰੀ ਦੁਨੀਆ, ਕਿਵੇਂ ਧਰਤੀ ਦਾ ਨੈਟਵਰਕ ਚੱਲਦਾ ਹੈ ਜਾਂ ਕੁਦਰਤ ਆਪਣਾ ਕੰਮ ਕਿਵੇਂ ਕਰਦੀ ਹੈ, ਕਿਵੇਂ ਛੋਟੇ ਤੋਂ ਛੋਟਾ ਜੀਵ ਆਪਣਾ ਹਿੱਸਾ ਪਾਉਂਦਾ ਹੈ ਇਸ ਕੁਦਰਤ ਦੇ ਨੈਟਵਰਕ ਨੂੰ ਚਲਾਉਣ ਦੇ ਵਿੱਚ, ਹਰ ਕੜੀ ਦੂਸਰੀ ਕੜੀ ਨਾਲ ਕਿਵੇਂ ਜੁੜੀ ਹੈ, ਕੀ ਮਨੁੱਖਾਂ ਦਾ ਕੋਈ ਯੋਗਦਾਨ ਹੈ ਇਸ ਧਰਤੀ ਨੂੰ ਚਲਾਉਣ ਦੇ ਵਿੱਚ, ਇਹ ਸਭ ਕੁਝ ਜਾਣਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਗੁਰਬਾਣੀ ਤੋਂ ਜਾਣਾਂਗੇ ਕਿ ਗੁਰੂ ਸਾਹਿਬ ਇਸ ਕੁਦਰਤ ਦੇ ਨੈਟਵਰਕ ਦੇ ਬਾਰੇ ਕੀ ਕਹਿੰਦੇ ਨੇ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਿਖਿਆ। ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿਤਬੈ ਸਰਬ ਸੰਭਾਲੇ। ਕੁਦਰਤ ਕਰਕੇ ਵਸਿਆ ਸੋਏ, ਵਖਤ ਵਿਚਾਰੇ ਸੋ ਬੰਦਾ ਹੋਏ। ਕੁਦਰਤ ਹੈ ਕੀਮਤ ਨਹੀਂ ਪਾਏ, ਜਾ ਕੀਮਤ ਪਾਏ ਤਾਂ ਕਹੀ ਨਾ ਜਾਏ। ਇਸ ਤਰ੍ਹਾਂ ਦੀਆਂ ਹੋਰ ਵੀ ਅਨੇਕਾਂ ਪੰਕਤੀਆਂ ਨੇ ਜਿਹਦੇ ਵਿੱਚ ਗੁਰੂ ਸਾਹਿਬ ਕੁਦਰਤ ਬਾਰੇ ਗੱਲ ਕਰਦੇ ਨੇ ਕਿ ਕਿਵੇਂ ਪਰਮਾਤਮਾ ਇਹ ਸਾਰੀ ਕੁਦਰਤ ਨੂੰ ਚਲਾ ਰਿਹਾ ਹੈ ਜਾਂ ਕਿਵੇਂ ਪਰਮਾਤਮਾ ਦਾ ਇਹ ਸਿਸਟਮ ਕੰਮ ਕਰਦਾ ਹੈ। ਸੋ ਵਿਗਿਆਨੀਆਂ ਨੇ ਇੱਕ ਰੀਸੈਂਟਲੀ ਖੋਜ ਕੀਤੀ ਹੈ ਜਿਹਦੇ ਵਿੱਚ ਕਿ ਉਹਨਾਂ ਨੇ ਜੀਵ ਜੰਤੂ ਤੇ ਬਨਸਪਤੀ ਨੂੰ ਨੋਟਿਸ ਕੀਤਾ ਜਿਹੜੇ ਕਿ ਕੁਦਰਤ ਨੂੰ ਚਲਾਉਣ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਨੇ। ਸੋ ਆਓ ਆਪਾਂ ਜਾਣਦੇ ਹਾਂ ਕਿ ਉਹ ਕਿਹੜੇ-ਕਿਹੜੇ ਜੀਵ ਜੰਤੂ ਨੇ ਤੇ ਕਿਹੜੀ-ਕਿਹੜੀ ਬਨਸਪਤੀ ਹੈ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਆਰਟਿਕ। ਇਹਦੇ ਉੱਤੇ ਜੰਮੀ ਹੋਈ ਬਰਫ਼ ਸੂਰਜ ਦੀ 85% ਗਰਮੀ ਨੂੰ ਵਾਪਸ ਜਿਹੜੀ ਅੰਤਰਿਕਸ਼ ਦੇ ਵੱਲ ਮੋੜਦੀ ਹੈ, ਸਪੇਸ ਵੱਲ। ਸੋ ਇਹ ਧਰਤੀ ਦੇ ਉੱਤੇ, ਇਹ ਜਗ੍ਹਾ ਦੇ ਉੱਤੇ ਬਰਫ਼ ਦਾ ਜੰਮੇ ਰਹਿਣਾ ਬਹੁਤ ਜ਼ਰੂਰੀ ਹੈ ਔਰ ਆਰਟਿਕ ਦੇ ਵਿੱਚ ਬਰਫ਼ ਨੂੰ ਜੰਮਿਆ ਰੱਖਣ ਵਾਸਤੇ ਰੇਨਡੀਅਰ ਜਿਹੜੇ ਸਭ ਤੋਂ ਮਦਦਗਾਰ ਸਾਬਿਤ ਹੁੰਦੇ ਨੇ। ਇਹ ਕੀ ਕਰਦੇ ਨੇ? ਇਹ ਆਰਟਿਕ ਦੇ ਮੈਦਾਨਾਂ ਦੀ ਜਿਹੜੀ ਘਾਹ ਨੂੰ ਚਰਦੇ ਨੇ ਤੇ ਜਿਹਦੇ ਨਾਲ ਬਰਫ਼ ਦੀ ਜਿਹੜੀ ਪਰਤ ਆ ਉਹ ਬਣੀ ਰਹਿੰਦੀ ਆ। ਪਰ ਇਹ ਕੰਮ ਇਹ ਕਿਵੇਂ ਕਰਦੇ ਨੇ? ਇੰਨੇ ਵੱਡੇ ਇਲਾਕੇ ਦੇ ਵਿੱਚ ਇਹ ਘਾਹ ਕਿਵੇਂ ਚੁਗਦੇ ਨੇ? ਇਹਨਾਂ ਕੋਲੋਂ ਇਹ ਕੰਮ ਕਰਵਾਇਆ ਜਾਂਦਾ ਤੇ ਇਹ ਕੰਮ ਕਰਵਾਉਂਦੇ ਨੇ ਭੇੜੀਏ। ਭੇੜੀਏ ਕਿਵੇਂ ਕੰਮ ਕਰਵਾਉਂਦੇ ਨੇ? ਇਹਨਾਂ ਦੇ ਅੰਦਰ ਡਰ ਪੈਦਾ ਕਰਕੇ। ਭੇੜੀਏ ਆਪਣਾ ਪੇਟ ਭਰਨ ਲਈ ਇਹਨਾਂ ਦਾ ਸ਼ਿਕਾਰ ਕਰਦੇ ਨੇ ਤੇ ਇਹਨਾਂ ਨੂੰ ਭਜਾਉਂਦੇ ਨੇ। ਇਹ ਭੱਜਦੇ ਨੇ ਉਹਨਾਂ ਦੇ ਡਰ ਤੋਂ ਤੇ ਪੂਰੇ ਮੈਦਾਨਾਂ ਦੇ ਵਿੱਚ ਫੈਲ ਜਾਂਦੇ ਨੇ। ਅਲੱਗ-ਅਲੱਗ ਮੈਦਾਨਾਂ 'ਚ ਜਾ ਕੇ ਇੱਦਾਂ ਇਹ ਪੂਰਾ ਇਲਾਕਾ ਚਰਦੇ ਨੇ। ਇਹਨਾਂ ਦੇ ਚਰਨ ਦਾ ਇਲਾਕਾ ਬਦਲਦਾ ਰਹਿੰਦਾ ਹੈ, ਜਿਹਦੇ ਕਰਕੇ ਆਰਟਿਕ ਦੇ ਵਿੱਚੋਂ ਇਹ ਅਲੱਗ-ਅਲੱਗ ਜਗ੍ਹਾ 'ਚ ਜਾ ਕੇ ਘਾਹ ਚੁਗਦੇ ਨੇ ਤੇ ਬਰਫ਼ ਦੀ ਜਿਹੜੀ ਪਰਤ ਆ ਉਹਨੂੰ ਬਣਾਏ ਰੱਖਦੇ ਨੇ। ਸੋ ਵਿਗਿਆਨੀਆਂ ਦੇ ਅਨੁਸਾਰ ਇਹ ਦੋ ਜੀਵਾਂ ਦਾ ਬਹੁਤ ਵੱਡਾ ਹੱਥ ਆ ਆਰਟਿਕ ਦੇ ਉੱਤੇ ਬਰਫ਼ ਨੂੰ ਜਮਾਏ ਰੱਖਣ ਵਾਸਤੇ। ਉਸ ਤੋਂ ਅੱਗੇ ਇਹ ਆ ਜੀ ਅਫਰੀਕਾ ਦਾ ਇੱਥੇ ਗਰਮੀਆਂ ਨੂੰ ਇੰਨਾ ਸੋਕਾ ਪੈਂਦਾ ਹੈ ਕਿ ਜਿੰਨੀ ਵੀ ਲਾਈਫ ਹੈ ਇਸ ਡੇਜ਼ਰਟ ਦੀ, ਇਹ ਰੇਗਿਸਤਾਨ ਦੀ, ਇਸ ਇਲਾਕੇ ਦੀ, ਉੱਥੇ ਦੇ ਜੀਵ ਜੰਤੂ ਬੜੀ ਬੁਰੀ ਤਰ੍ਹਾਂ ਉਸ ਗਰਮੀ ਦੇ ਮੌਸਮ ਨਾਲ ਜੂਝਦੇ ਨੇ।
ਕਾਲਾਹਾਰੀ ਡਿਜ਼ਰਟ।
ਪਰ ਇੱਥੇ ਵੀ ਜਿਹੜਾ ਕੁਦਰਤ ਦਾ ਨੈਟਵਰਕ ਕੰਮ ਕਰਦਾ ਹੈ, ਉਹ ਕਿਵੇਂ? ਇੱਥੋਂ ਸੈਂਕੜੇ ਮੀਲ ਦੂਰ ਐਟਲਾਂਟਿਕ ਦੀ ਬਰਫੀਲੀ ਧਾਰਾ ਇੱਥੋਂ ਦੇ ਰੇਗਿਸਤਾਨ ਨਾਲ ਮਿਲਦੀ ਹੈ, ਮਿਲ ਕੇ ਤੇ ਉਹ ਕੋਰਾ ਪੈਦਾ ਕਰਦੀ ਹੈ ਤੇ ਕੋਰਾ ਜਦੋਂ ਜ਼ਮੀਨ ਨਾਲ ਜਾ ਕੇ ਮਿਲਦਾ ਹੈ ਤੇ ਉਹ ਬੱਦਲਾਂ ਦਾ ਰੂਪ ਲੈ ਲੈਂਦਾ ਹੈ। ਉਸ ਤੋਂ ਬਾਅਦ ਜਿਹੜੀ ਬਾਰਿਸ਼ ਹੁੰਦੀ ਹੈ ਤੇ ਬਾਰਿਸ਼ ਜਿਹੜੀ ਸਾਊਥ ਵੱਲ ਆਪਣਾ ਰੁੱਖ ਕਰਦੀ ਹੈ ਤੇ ਸਾਊਥ ਵੱਲ ਰੁੱਖ ਕਰਦੇ ਹੋਏ ਉਹ ਜਿਹੜਾ ਮੀਲਾਂ ਦਾ ਸਫ਼ਰ ਤੈਅ ਕਰਦੀ ਹੈ। ਉਸ ਤੋਂ ਬਾਅਦ ਉਹ ਕਾਲਾਹਾਰੀ ਇਲਾਕੇ ਵਿੱਚ ਪਹੁੰਚ ਕੇ ਤੇ ਉਸ ਇਲਾਕੇ ਨੂੰ ਹਰਿਆ ਭਰਿਆ ਕਰ ਦਿੰਦੀ ਹੈ। ਉਸ ਤੋਂ ਅੱਗੇ ਸਮੁੰਦਰ, ਇਹ ਤਾਂ ਸਮੁੰਦਰ ਨੇ ਆਪਣਾ ਕੰਮ ਕਰਤਾ, ਪਰ ਇਸ ਇਲਾਕੇ ਨੂੰ ਬਰਕਰਾਰ ਰੱਖਣ ਵਾਸਤੇ ਇੱਥੋਂ ਦੇ ਕੁਝ ਇੰਜੀਨੀਅਰਾਂ ਦਾ ਕੰਮ ਹੈ, ਜਿਵੇਂ ਕਿ ਇਹ ਹਿੱਪੋ ਤੇ ਇਹ ਹਾਥੀ, ਇਹ ਜਿਹੜੇ ਘਾਹ ਨੂੰ ਚੀਰਦੇ ਹੋਏ ਅੱਗੇ ਵੱਧਦੇ ਨੇ ਤੇ ਇਹਨਾਂ ਦੇ ਵਧਣ ਨਾਲ ਕੀ ਹੁੰਦਾ ਹੈ ਕਿ ਉਸ ਇਲਾਕੇ ਦੇ ਵਿੱਚ ਇਦਾਂ ਆੜਾਂ ਬਣ ਜਾਂਦੀਆਂ, ਜਿਹਦੇ ਨਾਲ ਇਹ ਪਾਣੀ ਜਿਹੜਾ ਬਾੜ ਦਾ ਪਾਣੀ, ਮੀਂਹ ਦਾ ਪਾਣੀ ਪਿੱਛੋਂ ਚੱਲਦਾ ਆਇਆ ਹੁੰਦਾ, ਉਹਦੇ ਨਾਲ ਇੱਕ ਪੂਰਾ ਇਲਾਕਾ ਬਣ ਜਾਂਦਾ ਤੇ ਉਸ ਇਲਾਕੇ ਦੇ ਵਿੱਚ ਲੰਬੇ ਸਮੇਂ ਤੱਕ ਜਿਹੜਾ ਇਹ ਪਾਣੀ Save ਰਹਿੰਦਾ। ਇਸ ਤਰ੍ਹਾਂ ਇਹ ਹਿੱਪੋ ਤੇ ਹਾਥੀ ਜਿਹੜੇ ਆ ਹਰਿਆਲੀ ਨੂੰ ਚੀਰਦੇ ਹੋਏ ਇੱਕ ਬਹੁਤ ਵਧੀਆ ਹਰਿਆ ਭਰਿਆ ਇਲਾਕਾ ਬਣਾ ਦਿੰਦੇ ਆ, ਜਿਹਦੇ ਨਾਲ ਹੋਰ ਵੀ ਕਈ ਜੀਵ ਜੰਤੂਆਂ ਦਾ ਫਾਇਦਾ ਹੁੰਦਾ। ਇਸ ਤੋਂ ਅੱਗੇ ਜਦੋਂ ਇਹ ਕੁਝ ਮਹੀਨਿਆਂ ਬਾਅਦ ਇਹ ਸਾਰੀ ਹਰਿਆਲੀ ਖਤਮ ਹੋ ਜਾਂਦੀ ਹੈ ਤੇ ਹਾਥੀ ਆਪਣਾ ਢਿੱਡ ਭਰਨ ਵਾਸਤੇ ਬਚੀ ਖੁਚੀ ਦਰਖਤਾਂ ਦੀ ਹਰਿਆਲੀ ਨੂੰ ਪਾਉਣ ਵਾਸਤੇ ਉਹਨਾਂ ਨੂੰ ਤੋੜਦੇ ਨੇ ਤੇ ਉਹ ਜਿਹੜੀਆਂ ਲੱਕੜਾਂ ਟੁੱਟ ਕੇ ਡਿੱਗ ਜਾਂਦੀਆਂ ਨੇ, ਉਹਦੇ ਨਾਲ ਵੀ ਇੱਕ ਚੇਨ ਰਿਐਕਸ਼ਨ ਪੈਦਾ ਹੁੰਦਾ ਹੈ, ਜਿਹਦਾ ਅਸਰ ਕਿ ਬੜੀ ਦੂਰ ਤੱਕ ਪੈਂਦਾ ਹੈ। ਇਹਦੇ ਨਾਲ ਮੌਸਮੀ ਅੱਗ ਫੈਲਦੀ ਹੈ ਹਰ ਸਾਲ। ਇਹ ਲੱਕੜਾਂ ਤੇ ਮਿੱਟੀ ਦੇ ਜਲਨ ਦੇ ਨਾਲ ਇੱਕ ਪੌਸ਼ਟਿਕ ਪਦਾਰਥ ਪੈਦਾ ਹੁੰਦਾ, ਜਿਹੜਾ ਕਿ ਧੂੰਏਂ ਦੇ ਨਾਲ ਮਿਲ ਕੇ ਬੱਦਲਾਂ ਦਾ ਰੂਪ ਲੈ ਲੈਂਦਾ ਹੈ। ਔਰ ਇੰਨਾ ਲੰਬਾ ਸਫ਼ਰ ਤੈਅ ਕਰਦੇ ਨੇ ਤੇ ਲੰਬੇ ਸਫ਼ਰ ਦੇ ਬਾਅਦ ਇਹ ਐਮਾਜ਼ੋਨ ਦੇ ਜੰਗਲਾਂ ਦੇ ਵਿੱਚ ਮੀਂਹ ਦੇ ਰੂਪ ਦੇ ਵਿੱਚ ਬਰਸਦੇ ਨੇ। ਔਰ ਐਸਾ ਕਿਹਾ ਜਾਂਦਾ ਹੈ ਕਿ 50% ਜਿਹੜਾ ਇਹ ਪੌਸ਼ਟਿਕ ਪਦਾਰਥ ਹੈ, ਜਿਹੜਾ ਕਿ ਐਮਾਜ਼ੋਨ ਦੇ ਜੰਗਲਾਂ ਵਾਸਤੇ ਬਹੁਤ ਫਾਇਦੇਮੰਦ ਹੈ, ਉਹ ਅਫਰੀਕਾ ਦੇ ਵਿੱਚ ਲੱਗੀ ਹੋਈ ਅੱਗ ਤੋਂ ਹੀ ਆਉਂਦਾ ਹੈ। ਇਹ ਆ ਜੀ ਬ੍ਰਾਜ਼ਿਲ ਨਟ, ਤਕਰੀਬਨ 100 ਫੁੱਟ ਤੋਂ ਵੀ ਉੱਚਾ। ਇਹ ਜੰਗਲ ਦੇ ਵਿੱਚ ਆਪਣੀ ਤਾਦਾਦ ਵਧਾਉਣ ਵਾਸਤੇ ਇੱਕ ਅਨੋਖੇ ਤਰੀਕੇ ਨਾਲ ਕੰਮ ਕਰਦਾ ਹੈ। ਇਹਦੇ ਜਿਹੜੇ ਬਹੁਤ ਖੂਬਸੂਰਤ ਫੁੱਲ ਨੇ, ਇਹ ਅੱਗੇ ਜਾ ਕੇ ਬੀ ਬਣਦੇ ਨੇ, ਜਿਹੜੇ ਕਿ ਇਹ ਦਰਖਤ ਦੀ ਤਾਦਾਦ ਨੂੰ ਵਧਾਉਂਦੇ ਨੇ। ਪਰ ਇਹ ਕੰਮ ਹਰ ਕਿਸੇ ਦੇ ਹਿੱਸੇ ਨਹੀਂ ਆਉਂਦਾ। ਇਹਦੇ ਜਿਹੜੇ ਖੂਬਸੂਰਤ ਫੁੱਲ ਨੇ, ਉਹ ਕਈ ਭੰਵਰਿਆਂ ਨੂੰ ਅਟਰੈਕਟ ਕਰਦੇ ਨੇ, ਪਰ ਇਹਦੇ ਜਿਹੜੇ ਉੱਪਰ ਇਹ ਖੋਲ ਲੱਗਿਆ ਹੋਇਆ, ਉਹਨੂੰ ਹਰ ਕੋਈ ਹਟਾ ਕੇ ਉਹਦੇ ਅੰਦਰ ਨਹੀਂ ਜਾ ਸਕਦਾ। ਇਹ ਸਿਰਫ ਇੱਕ ਅਲੱਗ ਤਰੀਕੇ ਦੀ ਮੱਖੀ ਆ, ਜਿਹੜੀ ਕਿ ਉਹ ਇਹਦੇ ਅੰਦਰ ਜਾ ਕੇ ਐਂਟਰ ਕਰ ਸਕਦੀ ਆ, ਉਹ ਵੀ ਉਹ ਮੱਖੀ ਜਿਹੜੀ ਬਾਕੀ ਦਰਖਤਾਂ ਦੇ ਬ੍ਰਾਜ਼ਿਲ ਨਟ ਦੇ ਫੁੱਲਾਂ ਦੇ ਵਿੱਚ ਬਹਿ ਕੇ ਆਈ ਹੋਵੇ, ਸਿਰਫ ਉਹੀ ਇਹਦੇ ਅੰਦਰ ਜਾ ਸਕਦੀ ਆ। ਔਰ ਉਹ ਇਹਦੇ ਅੰਦਰ ਕਿਵੇਂ ਜਾ ਸਕਦੀ ਆ, ਉਹਦਾ ਇਹ ਕੰਮ ਇਹਦੇ ਨਾਲ ਦਾ ਜਿਹੜਾ ਦਰਖਤ ਆ, ਗਵਾਂਢੀ ਦਰਖਤ, ਉਹ ਕਰਦਾ ਆ। ਉਹ ਕਿਵੇਂ ਕਰਦਾ ਆ ਕਿ ਉਹ ਦਰਖਤ ਦੇ ਜਿਹੜੇ ਫੁੱਲ ਨੇ, ਉਹ ਇੰਨੇ ਮਹਿਕ ਵਾਲੇ ਹੁੰਦੇ ਨੇ, ਉਹ ਫੁੱਲਾਂ ਦੇ ਉੱਤੇ ਕੋਈ ਹੋਰ ਭੰਵਰਾ ਆ ਕੇ ਉਸ ਫੁੱਲਾਂ ਦੀ ਸੁਗੰਧ ਨੂੰ ਲੈਂਦਾ ਹੈ ਔਰ ਆਪਣੇ ਪੂਰੇ ਸਰੀਰ ਤੇ ਲਾਉਂਦਾ ਹੈ। ਔਰ ਜਦੋਂ ਉਹ ਆਪਣੇ ਸਰੀਰ ਤੇ ਲਾਉਂਦੇ ਨੇ, ਉਹਦੇ ਨਾਲ ਦੇ ਹੋਰ ਵੀ ਕਈ ਉਹ ਭੌਰੇ ਤੇ ਉਹਦੇ ਨਾਲ ਉਹ ਮੱਖੀਆਂ ਅਟਰੈਕਟ ਹੁੰਦੀਆਂ ਨੇ ਜਿਨ੍ਹਾਂ ਨੇ ਬ੍ਰਾਜ਼ੀਲ ਨਟ ਦੇ ਉੱਤੇ ਆ ਕੇ ਬਹਿਣਾ ਹੈ। ਤਾਂ ਉਹ ਜਿਹੜੀ ਜ਼ਬਰਦਸਤ ਖੁਸ਼ਬੂ ਉਸ ਏਰੀਏ 'ਚ ਫੈਲਦੀ ਆ, ਉਹ ਮੱਖੀਆਂ ਅਟਰੈਕਟ ਹੋ ਕੇ ਇੱਧਰ ਨੂੰ ਆਉਂਦੀਆਂ ਨੇ ਔਰ ਸਿਰਫ ਉਹੀ ਇੱਕ ਮੱਖੀ ਦੇ ਵਿੱਚ ਤਾਕਤ ਆ ਕਿ ਉਹ ਇਹ ਬ੍ਰਾਜ਼ੀਲ ਨਟ ਦੇ ਫੁੱਲ ਦਾ ਖੋਲ ਚੱਕ ਕੇ ਉਹਦੇ ਵਿੱਚ ਦਾਖਲ ਹੋ ਸਕਦੀ ਹੈ। ਔਰ ਇਸ ਤਰ੍ਹਾਂ ਫਿਰ ਇੱਕ ਸਾਲ ਲੱਗਦਾ ਆ ਇਸ ਦਰਖਤ ਦੇ ਵਿੱਚ ਬੀ ਬਣਨ ਨੂੰ। ਔਰ ਇੰਨੀ ਉਚਾਈ ਤੋਂ, 100 ਫੁੱਟ ਦੀ ਉਚਾਈ ਤੋਂ ਡਿੱਗਣ ਨਾਲ ਵੀ ਇਹਦਾ ਜਿਹੜਾ ਬੀ ਆ ਉਹ ਟੁੱਟਦਾ ਨਹੀਂ ਉਹ, ਤੇ ਆਕਸੀਜਨ ਛੱਡਦੇ ਨੇ। ਕਿਆ ਕਮਾਲ ਦਾ ਨੈਟਵਰਕ ਹੈ। ਉਸ ਤੋਂ ਅੱਗੇ ਫਲੋਰੀਡਾ ਦੇ ਜੰਗਲ ਦੇ ਵਿੱਚ ਇਹ ਜਿਹੜਾ ਕਛੂਆ ਆ, ਇਹ 6 ਫੁੱਟ ਧਰਤੀ ਤੋਂ ਥੱਲੇ ਆਪਣਾ ਬੰਕਰ ਬਣਾ ਕੇ ਰਹਿੰਦਾ ਆ ਕਿਆਮਤ ਦੇ ਦਿਨ ਦੀ ਉਡੀਕ ਵਾਸਤੇ ਕਿ ਜਦੋਂ ਕਿਆਮਤ ਦਾ ਦਿਨ ਆਵੇ, ਯਾਨੀ ਕਿ ਜੰਗਲ ਵਿੱਚ ਜਦੋਂ ਅੱਗ ਲੱਗੇਗੀ ਤੇ ਇਹ ਜਿਹੜਾ ਇਹ ਆਪਣੇ ਬਣਾਏ ਹੋਏ ਬੰਕਰਾਂ ਦੇ ਵਿੱਚ ਸੁਰੱਖਿਅਤ ਰਹਿ ਪਾਏਗਾ। ਇਸ ਤਰ੍ਹਾਂ ਇਹਦੇ ਇਹ ਬਣਾਏ ਹੋਏ ਬੰਕਰਾਂ ਦਾ ਸਹਾਰਾ ਲੈ ਕੇ ਫਲੋਰੀਡਾ ਦੇ ਜੰਗਲ ਦੀਆਂ 300 ਤੋਂ ਵੱਧ ਪ੍ਰਜਾਤੀਆਂ ਜਿਹੜੀਆਂ Save ਹੁੰਦੀਆਂ ਜਦੋਂ ਜੰਗਲ ਦੇ ਵਿੱਚ ਅੱਗ ਲੱਗਦੀ ਆ, ਉਹ ਇਹਦੇ ਬਣਾਏ ਹੋਏ ਬੰਕਰਾਂ ਦੇ ਵਿੱਚ ਹੀ ਆਪਣਾ ਸਹਾਰਾ ਲੈਂਦੇ ਨੇ ਤੇ ਅੱਗ ਤੋਂ ਬਚਦੇ ਨੇ। ਉਸ ਤੋਂ ਅੱਗੇ ਇਹ ਨੇ ਜੀ ਜਵਾਲਾਮੁਖੀ, ਬਹੁਤ ਖਤਰਨਾਕ ਨੇ, ਕਿਹਾ ਜਾਂਦਾ ਕਿ ਜਿੱਥੇ ਵੀ ਇਹ ਜਾਂਦੇ ਨੇ ਤਬਾਹੀ ਮਚਾ ਦਿੰਦੇ ਨੇ, ਪਰ ਇਹਨਾਂ ਦਾ ਵੀ ਬੜਾ ਯੋਗਦਾਨ ਹੈ ਧਰਤੀ ਦੇ ਨੈਟਵਰਕ ਨੂੰ ਚਲਾਉਣ ਦੇ ਵਿੱਚ। ਇਹਦੇ ਵਿੱਚੋਂ ਨਿਕਲਿਆ ਗਿਆ ਧੂੰਆਂ, ਕਹਿੰਦੇ ਆ ਕਿ ਇਹ ਉਹ ਧੂੰਆਂ ਜਿਹੜਾ ਧਰਤੀ ਦੇ ਥੱਲੇ ਜਮ੍ਹਾਂ ਹੋਇਆ ਪਾਣੀ ਆ। ਔਰ ਇਹ ਜਵਾਲਾਮੁਖੀ ਫਟਣ ਦੇ ਨਾਲ ਜਿਹੜੇ ਆਈਲੈਂਡ ਬਣਦੇ ਨੇ ਉਹ ਬਹੁਤ ਕਾਰਗਰ ਸਾਬਿਤ ਹੁੰਦੇ ਨੇ ਸਮੁੰਦਰੀ ਜ਼ਿੰਦਗੀ ਨੂੰ ਇੱਕ ਨਵਾਂ ਰੂਪ ਦੇਣ ਦੇ ਵਿੱਚ। ਉਹ ਜਿਹੜੇ ਆਈਲੈਂਡ ਨੇ ਉਹਨਾਂ ਦੇ ਨਾਲ ਜਿਹੜੀਆਂ ਸਮੁੰਦਰ ਦੀਆਂ ਛੱਲਾਂ ਟਕਰਾਉਂਦੀਆਂ ਨੇ ਤੇ ਉਹਦੇ ਨਾਲ ਸਮੁੰਦਰ ਦੇ ਵਿੱਚ ਨਮੀ ਬਣੀ ਰਹਿੰਦੀ ਆ ਹਮੇਸ਼ਾ ਲਈ। 2020 ਦੇ ਵਿੱਚ ਆਸਟ੍ਰੇਲੀਆ ਦੇ ਜੰਗਲਾਂ ਦੇ ਵਿੱਚ ਬੜੀ ਭਿਆਨਕ ਅੱਗ ਲੱਗੀ।
Australia is on fire, and it's bigger than you think. 12.35 million acres of land have been burnt by bushfires so far. That's almost twice the size of Belgium and three times more land than the 2018 California fires and Brazil's 2019 Amazon fire combined.
ਤੇ ਉੱਥੋਂ ਦੇ 20% ਜੰਗਲ ਜਿਹੜੇ ਜਲ ਕੇ ਰਾਖ ਹੋ ਗਏ ਤੇ 3 ਅਰਬ ਤੋਂ ਵੱਧ ਜੀਵ ਜੰਤੂਆਂ ਦਾ ਨੁਕਸਾਨ ਹੋਇਆ ਜਾਂ ਮਾਰੇ ਗਏ। ਤੇ ਇਹ ਜਿਹੜੇ ਚਮਗਾਦੜ ਸੀਗੇ, ਇਹ ਵੀ ਪਹਿਲਾਂ ਉਸੇ ਜੰਗਲ 'ਚ ਹੀ ਰਹਿੰਦੇ ਸੀ ਤੇ ਫਿਰ ਇਹ ਆਪਣਾ ਨਵਾਂ ਘਰ ਲੱਭਣ ਵਾਸਤੇ ਮੂਵ ਔਨ ਕਰ ਗਏ ਸਿਡਨੀ ਦੀਆਂ ਪਾਰਕਾਂ ਦੇ ਵਿੱਚ, ਤੇ ਉੱਥੇ ਜਾ ਕੇ ਇਹਨਾਂ ਨੇ ਇੱਕ ਨਵੇਂ ਨੈਟਵਰਕ ਨੂੰ ਜਨਮ ਦਿੱਤਾ। ਇਹ ਚਮਗਾਦੜ ਜਿਹੜੇ 50 ਅਲੱਗ-ਅਲੱਗ ਦਰਖਤਾਂ ਦੀਆਂ ਪ੍ਰਜਾਤੀਆਂ ਦਾ ਭ੍ਰਮਣ ਕਰ ਸਕਦੇ, ਖਾ ਸਕਦੇ ਉਹਨਾਂ ਨੂੰ, ਤੇ ਇੱਕ ਰਾਤ ਦੇ ਵਿੱਚ ਹਜ਼ਾਰਾਂ ਹੀ ਬੀ ਖਿਲਾਰਦੇ ਆ ਧਰਤੀ 'ਚ। ਤੇ ਉੱਥੇ ਸਿਡਨੀ ਦੀ ਸਟੱਡੀ ਦੇ ਅਨੁਸਾਰ ਇਹ ਪਾਇਆ ਗਿਆ ਕਿ ਇਹ ਜਿਹੜੇ ਦੁਬਾਰਾ ਉੱਥੇ ਦੇ ਜਿਹੜੇ ਦਰਖਤ ਪੈਦਾ ਹੋ ਰਹੇ ਆ, ਵੱਧ ਫੁੱਲ ਰਹੇ ਆ, ਉਹ ਇਹਨਾਂ ਚਮਗਾਦੜਾਂ ਦੀ ਵਜ੍ਹਾ ਦੇ ਨਾਲ ਹੀ ਹੋ ਰਹੇ ਆ।
ਉਸ ਤੋਂ ਅੱਗੇ ਜੰਗਲੀ ਹਾਥੀ ਆਪਣਾ ਸਿਹਤਮੰਦ ਖਾਣਾ ਲੱਭਣ ਦੀ ਤਲਾਸ਼ ਦੇ ਵਿੱਚ ਪੂਰੇ ਪਰਿਵਾਰ ਦੇ ਨਾਲ ਨਿਕਲਦੇ ਨੇ ਤੇ ਜੰਗਲ ਦੇ ਵਿੱਚੋਂ ਜਿੱਥੋਂ ਜਿੱਥੋਂ ਦੀ ਵੀ ਜਾਂਦੇ ਨੇ, ਜੰਗਲ ਦੀ ਸਿਹਤ ਨੂੰ ਹੋਰ ਜ਼ਿਆਦਾ ਸਿਹਤਮੰਦ ਕਰਦੇ ਜਾਂਦੇ। ਇੱਕ ਤਾਂ ਇਹ ਜੰਗਲ ਦੇ ਵਿੱਚ ਜਿਹੜੇ ਦਰਖਤ ਦਾ ਰੂਪ ਲੈਂਦੇ ਨੇ, ਉਹਨਾਂ ਛੋਟੇ ਪੌਦਿਆਂ ਨੂੰ ਵਧਣ ਤੋਂ ਰੋਕਣ ਵਾਲੀਆਂ ਝਾੜੀਆਂ ਨੂੰ ਖਾ ਕੇ ਉਹਨਾਂ ਦਾ ਰਸਤਾ ਸਾਫ਼ ਕਰਦੇ ਨੇ। ਉਸ ਤੋਂ ਅੱਗੇ ਹਰ ਇੱਕ ਹਾਥੀ ਘੱਟੋ ਘੱਟ ਦਿਨ ਦਾ 100 ਕਿਲੋ ਮਲ ਫੈਲਾਉਂਦਾ, ਜਿਹੜਾ ਕਿ ਜੰਗਲ ਦੇ ਵਿੱਚ ਖਾਦ ਦਾ ਕੰਮ ਕਰਦਾ ਹੈ। ਇਸ ਤਰ੍ਹਾਂ ਵਿਗਿਆਨੀਆਂ ਨੇ ਖੋਜ ਕੀਤੀ ਤੇ ਬਸ ਇੱਕ ਛੋਟੇ ਜਿਹੇ ਹਿੱਸੇ ਨੂੰ ਜਾਣਿਆ ਕਿ ਧਰਤੀ ਦੇ ਨੈਟਵਰਕ ਦੇ ਵਿੱਚ ਕਿਹੜੇ-ਕਿਹੜੇ ਜੀਵ ਜੰਤੂ ਸਹਾਇਕ ਨੇ। ਔਰ ਜੇ ਗੱਲ ਕਰੀਏ ਮਨੁੱਖਾਂ ਦੀ, ਤੇ ਮਨੁੱਖਾਂ ਨੇ ਹਾਲੇ ਤੱਕ ਧਰਤੀ ਦਾ ਨੁਕਸਾਨ ਹੀ ਕੀਤਾ ਹੈ। ਅਗਰ ਤੁਸੀਂ ਸਮੁੰਦਰਾਂ ਦੇ ਵਿੱਚ ਦੇਖ ਲਓ ਜਾਂ ਵਾਧਾ ਪੋਲਿਊਸ਼ਨ, ਕਲਾਈਮੇਟ ਚੇਂਜ, ਜੰਗਲਾਂ ਨੂੰ ਵੱਢਿਆ ਜਾ ਰਿਹਾ। ਮਨੁੱਖਾਂ ਦੇ ਕਾਰਨ ਅਨੇਕਾਂ ਹੀ ਜੀਵ ਜੰਤੂਆਂ ਦੀਆਂ ਪ੍ਰਜਾਤੀਆਂ ਵਿਲੁਪਤ ਹੋ ਰਹੀਆਂ, ਜਿਵੇਂ ਕਿ ਪੂਰੀ ਦੁਨੀਆ ਦੇ ਵਿੱਚ ਇਸ ਵਕਤ ਸਿਰਫ 4,50,000 ਹਾਥੀ ਬਚੇ ਨੇ, ਔਰ ਉਹ ਵੀ ਮਨੁੱਖਾਂ ਦੇ ਅਵੈਧ ਸ਼ਿਕਾਰ ਦੇ ਕਾਰਨ ਹਰ ਰੋਜ਼ 15 ਮਿੰਟ ਦੇ ਬਾਅਦ ਇੱਕ ਹਾਥੀ ਨੂੰ ਮਾਰਿਆ ਜਾਂਦਾ। ਇਸੇ ਤਰ੍ਹਾਂ ਮਾਸਾਹਾਰੀ ਜਾਨਵਰਾਂ ਦੀ ਜਿਹੜੀ ਆ ਗਿਣਤੀ ਘਟਦੀ ਜਾ ਰਹੀ ਆ। ਚੀਤੇ ਅੱਜ ਤੋਂ 2-3 ਸਾਲ ਪਹਿਲਾਂ ਸਿਰਫ 8000 ਰਹਿੰਦੇ ਸੀਗੇ ਇਸ ਧਰਤੀ ਤੇ, ਔਰ ਅੱਜ ਦੀ ਡੇਟ ਦੇ ਵਿੱਚ ਸਿਰਫ 6500 ਚੀਤੇ ਰਹਿ ਗਏ ਨੇ ਪੂਰੀ ਦੁਨੀਆ ਦੇ ਵਿੱਚ। ਜਿਵੇਂ ਕਿ ਅਸੀਂ ਕੋਵਿਡ ਦੇ ਦੌਰਾਨ ਦੇਖਿਆ ਸੀ ਕਿ ਸਿਰਫ ਕੁਝ ਦਿਨਾਂ ਦੇ ਲੋਕਡਾਊਨ ਨਾਲ ਹੀ ਪੂਰਾ ਵਾਤਾਵਰਨ ਜਿਹੜਾ ਸਾਫ਼ ਹੋ ਗਿਆ ਸੀ, ਉਹ ਸਾਡੇ ਸਾਹਮਣੇ ਹੀ ਸੀ।
देश में लॉकडाउन और पंजाब में कर्फ्यू की वजह से भले ही लोग अपने घरों में हो, लेकिन इसका असर प्रकृति पर सकारात्मक पड़ता दिख रहा है। एक ओर प्रदूषण का स्तर सबसे कम है, तो वहीं आसमान भी साफ दिखाई दे रहा है। पंजाब के जलंधर में भी एक खूबसूरत नज़ारा देखने को मिला। हिमाचल प्रदेश में हिमालय पर्वत की धौलाधार रेंज के पहाड़ अब जलंधर से दिखने लगे हैं। दरअसल 21 दिनों के देशव्यापी लॉकडाउन के चलते हवा बेहद साफ हो गई है। हवा में ना तो प्रदूषण है और ना ही धूल मिट्टी और ना ही धुएं का गुबार शामिल है। कुल मिलाकर लॉकडाउन का सबसे ज्यादा फायदा पर्यावरण को हुआ है।
ਬਾਕੀ ਇਹ ਵਿਗਿਆਨੀਆਂ ਨੇ ਸਿਰਫ ਇੱਕ ਛੋਟੇ ਜਿਹੇ ਹਿੱਸੇ ਨੂੰ ਹੀ ਸਮਝਿਆ ਹੈ, ਜਦ ਕਿ ਗੁਰਬਾਣੀ ਦੇ ਵਿੱਚ ਅਨੇਕਾਂ ਐਸੇ ਪ੍ਰਮਾਣ ਨੇ ਔਰ ਗੁਰੂ ਸਾਹਿਬ ਕਲੀਅਰਲੀ ਇਹ ਗੱਲ ਕਰਦੇ ਨੇ ਕਿ ਉਸ ਕੁਦਰਤ ਦਾ, ਉਸ ਪਰਮਾਤਮਾ ਦਾ ਭੇਦ ਨਹੀਂ ਪਾਇਆ ਜਾ ਸਕਦਾ ਕਿ ਪਰਮਾਤਮਾ ਕਿਵੇਂ ਕੁਦਰਤ ਚਲਾ ਰਿਹਾ ਹੈ। ਸਿਰਫ ਅਸੀਂ ਮਹਿਸੂਸ ਕਰ ਸਕਦੇ ਹਾਂ, ਦੇਖ ਸਕਦੇ ਹਾਂ। ਔਰ ਵਿਗਿਆਨੀਆਂ ਨੇ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਜਿਹੜੀ ਕਿ ਸਾਡੇ ਸਾਹਮਣੇ ਹੈ। ਉਹਨਾਂ ਨੇ ਭਰਮਣ ਕੀਤਾ ਕੁਛ ਜੀਵ ਜੰਤੂਆਂ ਦਾ, ਕੁਛ ਪ੍ਰਕਿਰਤੀ ਦਾ, ਕਿ ਉਹ ਕਿਵੇਂ ਆਪਣੇ ਨੈਟਵਰਕ ਨੂੰ ਵਧਾਉਂਦੇ ਨੇ ਜਾਂ ਕਿਵੇਂ ਇਸ ਧਰਤੀ ਦੇ ਨੈਟਵਰਕ ਨੂੰ ਚਲਾਉਣ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਨੇ। ਔਰ ਇਹ ਸਾਰੇ ਜੀਵ ਜੰਤੂ ਅਚੇਤ ਨੇ, ਇਹਨਾਂ ਨੂੰ ਇਹ ਪਤਾ ਨਹੀਂ ਕਿ ਇਹ ਕੰਮ ਕਰ ਰਹੇ ਨੇ ਕਿ ਨਹੀਂ, ਪਰ ਮਨੁੱਖਾਂ ਨੂੰ ਇਸ ਚੀਜ਼ ਦਾ ਪੂਰਾ ਗਿਆਨ ਹੈ ਔਰ ਮਨੁੱਖ ਜਿਹੜੇ ਨੇ ਨਾ ਚਾਹੁੰਦੇ ਹੋਏ ਵੀ ਜਿਹੜਾ ਧਰਤੀ ਦਾ ਨੁਕਸਾਨ ਹੀ ਕਰ ਰਹੇ ਨੇ। ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ।